ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੀ 2026 ਦੀਆਂ ਹੋਣ ਵਾਲੀਆਂ ਬਾਜ਼ੀਆਂ ਦੇ ਪੋਸਟਰ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਰਦੇ ਹਾਂ ਸ਼ੁਰੂ। ਹਾਂਜੀ, ਬਾਜੀ ਆ ਗਈ ਜੀ ਪਿੰਡ ਬਛੋਆਣਾ, ਜ਼ਿਲ੍ਹਾ ਆ ਗਿਆ ਜੀ ਮਾਨਸਾ, 5 ਜੂਨ 2026, ਦਿਨ ਹੈਗਾ ਜੀ ਸ਼ੁੱਕਰਵਾਰ। ਪਹਿਲਾ ਇਨਾਮ ਹੈਗਾ ਜੀ ਕੱਪ ਪਲੱਸ 1000 ਰੁਪਏ ਦੀ ਜਿੱਤ, ਦੂਸਰਾ ਇਨਾਮ ਵੀ ਕੱਪ ਹੈ ਜੀ ਤੇ 700 ਦੀ ਜਿੱਤ, ਤੀਸਰਾ ਇਨਾਮ ਹੈਗਾ ਜੀ ਕੱਪ, 300 ਦੀ ਜਿੱਤ। ਐਂਟਰੀ ਫੀਸ ਹੈਗੀ ਇੱਥੇ 2200 ਰੁਪਏ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਦਰਵੇਸ਼, ਜ਼ਿਲ੍ਹਾ ਕਪੂਰਥਲਾ, ਮਿਤੀ 24 ਮਈ 2026, ਦਿਨ ਹੈਗਾ ਜੀ ਐਤਵਾਰ। ਪਹਿਲਾ ਇਨਾਮ ਮੋਟਰਸਾਈਕਲ ਪਲੱਸ 1500, ਦੂਸਰਾ ਇਨਾਮ ਇਲੈਕਟ੍ਰੋਨਿਕ ਸਕੂਟਰੀ, ਤੀਸਰਾ ਇਨਾਮ ਫਰਿੱਜ, ਚੌਥਾ ਇਨਾਮ ਕੂਲਰ ਤੇ ਪੰਜਵਾਂ ਇਨਾਮ ਹੈਗਾ ਜੀ LCD। Entry fees ਇੱਥੇ ਹੈਗੀ ਹੈ ਜੀ 4000 ਰੁਪਏ ਤੇ ਬਾਜੀ ਲਾਈਵ ਹੋਊਗੀ ਜੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਘੱਲ ਖੁਰਦ, ਫਿਰੋਜ਼ਪੁਰ, ਮਿਤੀ 1 ਜੂਨ 2026, ਦਿਨ ਹੈਗਾ ਜੀ ਸੋਮਵਾਰ। ਪਹਿਲਾ ਇਨਾਮ ਹੈਗਾ ਜੀ ਫਰਿੱਜ ਪਲੱਸ 1500 ਜਿੱਤ, ਦੂਸਰਾ ਇਨਾਮ ਹੈਗਾ ਜੀ ਕੂਲਰ, 1000 ਦੀ ਜਿੱਤ, ਤੀਸਰਾ ਇਨਾਮ ਹੈਗਾ ਜੀ ਪੱਖਾ, ਫਰਾਟਾ ਪੱਖਾ, 500 ਦੀ ਜਿੱਤ। ਇੱਥੇ ਐਂਟਰੀ ਫੀਸ ਹੈਗੀ ਹੈ ਜੀ 3100 ਰੁਪਏ। ਤੇ ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਸਰਹਾਲ ਕਾਜੀਆਂ, ਸਰਦਾਰ ਭਗਤ ਸਿੰਘ ਨਗਰ, ਤੇ ਮਿਤੀ ਹੈਗੀ 18 ਮਈ 2026, ਦਿਨ ਹੈਗਾ ਜੀ ਸੋਮਵਾਰ। ਪਹਿਲਾ ਇਨਾਮ ਬੁਲਟ ਮੋਟਰਸਾਈਕਲ, ਦੂਸਰਾ ਇਨਾਮ ਮੋਟਰਸਾਈਕਲ, ਤੀਸਰਾ ਇਨਾਮ ਫਰਿੱਜ, ਚੌਥਾ ਇਨਾਮ ਕੂਲਰ, ਪੰਜਵਾਂ ਇਨਾਮ ਹੈਗਾ ਜੀ ਕੱਪ ਤੇ ਰੋਟੀ ਦਾ ਕੋਈ ਵੀ ਖਰਚਾ ਨਹੀਂ ਕੱਟਿਆ ਜਾਊਗਾ ਜੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਤਲਵੰਡੀ ਜੱਲੇ ਖਾਂ, ਜਿਹੜਾ ਆ ਗਿਆ ਫਿਰੋਜ਼ਪੁਰ, ਨੇੜੇ ਜੀਰਾ। ਐਂਟਰੀ ਫੀਸ ਹੈਗੀ 1700 ਰੁਪਏ। ਪਹਿਲਾ ਤੇ ਦੂਸਰਾ ਇਨਾਮ ਹੈਗਾ ਕੱਪ। ਮਿਤੀ ਹੈਗੀ ਹੈ 5 ਅਪ੍ਰੈਲ 2026, 7 ਤੋਂ 7 ਤੱਕ ਕਬੂਤਰ ਉੱਡਣਗੇ, 60 ਕਬੂਤਰ ਹੀ ਐਂਟਰ ਕੀਤੇ ਜਾਣਗੇ ਜੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਮੌਜੀਆਂ, ਜ਼ਿਲ੍ਹਾ ਆ ਗਿਆ ਜੀ ਮਾਨਸਾ। ਪਹਿਲਾ ਇਨਾਮ ਸਰਪ੍ਰਾਈਜ਼ ਪਲੱਸ 1500 ਦੀ ਜਿੱਤ, ਦੂਸਰਾ ਇਨਾਮ ਵੀ ਸਰਪ੍ਰਾਈਜ਼, 1000 ਦੀ ਜਿੱਤ, ਤੀਸਰਾ ਤੇ ਚੌਥਾ ਇਨਾਮ ਹੈਗਾ ਜੀ ਕੱਪ, ਚੌਥੇ ਇਨਾਮ 'ਚ ਮੁੱਢ ਦੀ ਵਾਪਸੀ ਹੈ। ਐਂਟਰੀ ਫੀਸ ਹੈਗੀ ਆ 3200 ਰੁਪਏ।
ਮਿਤੀ ਹੈਗੀ ਹੈ ਜੀ 20 ਮਈ 2026, ਦਿਨ ਹੈਗਾ ਜੀ ਬੁੱਧਵਾਰ, 6 ਜੇਠ। ਇਸ ਤੋਂ ਅਗਲੀ ਬਾਜੀ ਆ ਗਈ ਜੀ ਮਿਤੀ 22 ਮਈ 2026, ਦਿਨ ਸ਼ੁੱਕਰਵਾਰ, ਜਿੱਥੇ ਪਹਿਲਾ ਨਾਮ ਟਰੈਕਟਰ ਹੋਊਗਾ ਜੀ, ਬਾਕੀ ਦੇ ਨਾਮ ਸਰਪ੍ਰਾਈਜ਼ ਹੋਣਗੇ। ਐਂਟਰੀਆਂ ਜਨਵਰੀ ਵਿੱਚ ਲਈਆਂ ਜਾਣੀਆਂ ਜੀ ਤੇ ਪਿੰਡ ਹਾਲੇ ਦੱਸਿਆ ਨਹੀਂ, ਮੌਕੇ ਦੱਸਣਗੇ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।